Gulab Sidhu ਦੇ ਲਾਈਵ ਸ਼ੋਅ ਦੇ ਵਿੱਚ ਪੈ ਗਿਆ ਇੱਕ ਨਵਾਂ ਪੰਗਾ। ਦੋ ਗਰੁੱਪ ਆਪਸ ਵਿੱਚ ਹੀ ਲੜ ਪਏ ਤੇ ਕਰਾਤੀ ਬਿਲਕੁਲ ਠਾਠਾ। ਦੇਖੋ ਇੱਕ ਗ੍ਰੇ ਸ਼ਰਟ ਵਾਲਾ ਕਿੱਦਾਂ ਆਪਣੇ ਹੱਥ ਹੌਲੇ ਕਰਦਾ ਦਿਖਾਈ ਦਿੰਦਾ ਹੈ ਤੇ ਨਾਲ ਦੀ ਨਾਲ Gulab Sidhu ਕਹਿੰਦਾ ਹੈ ਨਾਲ ਦਾ ਮੈਦਾਨ ਖਾਲੀ ਹੀ ਪਿਆ ਹੋਇਆ ਹੈ, ਜੇ ਕਿਸੇ ਦਾ ਬਹੁਤਾ ਦਿਲ ਕਰਦਾ ਤੇ ਇੱਧਰ ਆ ਜਾਓ। Gulab Sidhu ਨੂੰ ਇਸ ਟਾਈਮ ਕਾਫੀ ਧਮਕੀਆਂ ਵੀ ਮਿਲਦੀਆਂ ਪਈਆਂ ਨੇ ਤੇ ਲਾਈਵ ਆ ਕੇ ਗੁਲਾਬ ਨੇ ਦੱਸਿਆ ਵੀ ਹੈ ਕਿ ਇਸ ਟਾਈਮ ਮੈਨੂੰ ਬਹੁਤ ਸਾਰੀਆਂ ਧਮਕੀਆਂ ਮਾਰਨ ਦੀਆਂ ਮਿਲਦੀਆਂ ਨੇ। ਸੋ ਦੋਸਤੋ, Gulab Sidhu ਨੂੰ ਪਿਆਰ ਕਰਨ ਵਾਲੇ, ਗਾਣੇ ਸੁਣਨ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਓ ਜੀ।
ਦੋ ਮਿੰਟ, ਦੋ ਮਿੰਟ, ਦੋ ਮਿੰਟ ਬਾਈ, ਇਹਨਾਂ ਨੂੰ ਦੇਖ ਲੈਣ ਦਿਓ ਦੋ ਜਣਿਆਂ ਨੂੰ ਜ਼ੋਰ। ਕਹੇ ਇੱਧਰ ਵਾਹਵਾ ਗਰਾਊਂਡ ਪਿਆ, ਕੱਲਿਆਂ ਨੂੰ ਭੇਜ ਦੋ। ਦੋ ਮਿੰਟ, ਦੋ ਮਿੰਟ, ਦੋ ਮਿੰਟ ਬਾਈ, ਇਹਨਾਂ ਨੂੰ ਦੇਖ ਲੈਣ ਦਿਓ ਦੋ ਜਣਿਆਂ ਨੂੰ ਜ਼ੋਰ। ਕਹੇ ਇੱਧਰ ਵਾਹਵਾ ਗਰਾਊਂਡ ਪਿਆ, ਕੱਲਿਆਂ ਨੂੰ ਭੇਜ ਦੋ।